ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਵੱਡੀ ਗਿਣਤੀ ਵਿੱਚ ਪੈਨਸ਼ਨਰਾਂ ਨੂੰ ਬਕਾਏ ਦੀ ਪਹਿਲੀ ਕਿਸ਼ਤ ਸੰਬੰਧੀ ਪੈਦਾ ਹੋਏ ਭੰਬਲ ਭੂਸੇ ਬਾਰੇ ਪੰਜਾਬ ਪੈਨਸ਼ਨ ਯੂਨੀਅਨ ਦੇ ਜਨਰਲ ਸਕੱਤਰ ਵੱਲੋਂ ਪ੍ਰਿੰਸੀਪਲ ਸਕੱਤਰ ਵਿੱਤ ਨੂੰ ਪੱਤਰ ਲਿਖ ਕੇ ਕਿਸ਼ਤ ਜਾਰੀ ਕਰਨ ਸੰਬੰਧੀ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲੰਬੇ ਸੰਘਰਸ਼ ਤੇ ਕਾਨੂੰਨੀ ਚਾਰਾਜੋਈ ਤੋਂ ਬਾਅਦ ਮਿਤੀ 18/2/2025 ਨੂੰ 1/1/16 ਤੋਂ 30/6/21 ਤੱਕ ਦਾ 5.5 ਸਾਲਾਂ ਦਾ ਬਕਾਏ ਦਾ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਸ ਵਿੱਚ ਪੈਨਸ਼ਨਰਾਂ ਦੀਆਂ ਤਿੰਨ ਕੈਟਾਗਰੀਆਂ ਬਣਾ ਕੇ ਭੰਬਲ ਭੂਸਾ ਪੈਦਾ ਕਰ ਦਿੱਤਾ ਸੀ, ਜੋ ਅੱਜ ਤੱਕ ਵੀ ਦੂਰ ਨਹੀਂ ਹੋ ਸਕਿਆ। ਇਸ ਵਿੱਚ 85 ਸਾਲ ਤੋਂ ਵੱਧ ਉਮਰ ਵਾਲਿਆਂ ਵਾਸਤੇ ਬਕਾਇਆ ਦੋ ਕਿਸ਼ਤਾਂ ਵਿੱਚ, 75 ਤੋਂ 85 ਸਾਲ ਦੀ ਉਮਰ ਵਾਲਿਆਂ ਨੂੰ 12 ਕਿਸ਼ਤਾਂ ਵਿੱਚ ਤੇ 58 ਤੋਂ 75 ਸਾਲ ਦੀ ਉਮਰ ਦੇ ਪੈਨਸ਼ਨਰਾਂ ਨੂੰ 42 ਕਿਸ਼ਤਾਂ ਵਿੱਚ ਬਕਾਇਆ ਦੇਣ ਦਾ ਫੈਸਲਾ ਕੀਤਾ ਸੀ। ਮੁਲਾਜ਼ਮਾਂ ਨੂੰ 36 ਕਿਸ਼ਤਾਂ ਵਿੱਚ ਬਕਾਇਆ ਦੇਣ ਦਾ ਫੈਸਲਾ ਹੋਇਆ ਸੀ, ਜਿਹਦੀ ਪਹਿਲੀ ਕਿਸ਼ਤ ਅਪ੍ਰੈਲ 2026 ਤੋਂ ਸ਼ੁਰੂ ਕਰਨ ਬਾਰੇ ਲਿਖਿਆ ਗਿਆ ਸੀ। ਇਸ ਸ਼ਡਿਊਲ ਦੇ ਮੁਤਾਬਕ 1/1/16 ਤੋਂ ਪਹਿਲਾਂ ਯਾਨੀ 31/12/2015 ਤੱਕ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ ਏਰੀਅਰ ਦੀ ਪਹਿਲੀ ਕਿਸ਼ਤ 1 ਅਪ੍ਰੈਲ 2025 ਤੋਂ ਅਦਾ ਕਰਨ ਬਾਰੇ ਕੋਈ ਵੀ ਭਰਮ ਭੁਲੇਖਾ ਨਹੀਂ ਹੈ। ਪਰੰਤੂ ਜਿਹੜੇ ਮੁਲਾਜ਼ਮ 2014 ਜਾਂ 2015 ਵਿੱਚ ਨੌਕਰੀ ਕਰ ਰਹੇ ਸਨ, ਪਰੰਤੂ 2 ਸਾਲ ਦੀ ਐਕਸਟੈਂਸ਼ਨ ਲੈ ਕੇ ਕੰਮ ਕਰ ਰਹੇ ਸਨ, ਉਹਨਾਂ ਦਾ 1/1/16 ਤੋਂ ਬਾਅਦ ਕੁਝ ਪੀਰੀਅਡ ਤਾਂ ਬਤੌਰ ਮੁਲਾਜ਼ਮ ਸੀ ਤੇ ਉਸ ਤੋਂ ਬਾਅਦ ਰਿਟਾਇਰ ਹੋ ਕੇ ਉਹ ਪੈਨਸ਼ਨਰ ਬਣ ਗਏ ਸਨ, ਤਾਂ ਉਹਨਾਂ ਨੂੰ ਏਰੀਅਰ ਦੀ ਪਹਿਲੀ ਕਿਸ਼ਤ ਅਦਾ ਕਰਨ ਦੇ ਸਮੇਂ ਬਾਰੇ ਇੱਕ ਵੱਡਾ ਭੰਬਲ ਭੂਸਾ ਬਣਿਆ ਹੋਇਆ ਹੈ। ਇਸ ਸੰਬੰਧੀ ਕਿਹਾ ਇਹ ਜਾ ਰਿਹਾ ਹੈ ਕਿ 1/1/16 ਤੋਂ ਬਾਅਦ ਜਿਹੜਾ ਪੀਰੀਅਡ ਉਹਨਾਂ ਬਤੌਰ ਮੁਲਾਜ਼ਮ ਕੰਮ ਕੀਤਾ ਹੈ, ਉਹ ਬਕਾਇਆ ਸੰਬੰਧਿਤ ਡੀਡੀਓ ਨੇ ਕਢਵਾਉਣਾ ਹੈ ਤੇ ਜਦੋਂ ਉਹ ਪੈਨਸ਼ਨਰ ਬਣ ਕੇ ਬੈਂਕਾਂ ਤੋਂ ਪੈਨਸ਼ਨ ਲੈਣ ਲੱਗੇ ਸਨ, ਤਾਂ ਫਿਰ ਉਸ ਪੀਰੀਅਡ ਦਾ ਬਕਾਇਆ ਬੈਂਕਾਂ ਨੇ ਦੇਣਾ ਹੈ। ਹੁਣ ਮਸਲਾ ਇਹ ਹੈ ਕਿ 1/1/16 ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਮੁਲਾਜ਼ਮਾਂ ਦੀ ਕੈਟੇਗਰੀ ਵਿੱਚ ਰੱਖਦੇ ਹੋਏ ਉਹਨਾਂ ਦੀ ਬਕਾਏ ਦੀ ਪਹਿਲੀ ਕਿਸ਼ਤ ਅਪ੍ਰੈਲ 2026 ਤੋਂ ਸ਼ੁਰੂ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਸੋ ਇਸ ਸੰਬੰਧੀ ਪੰਜਾਬ ਪੈਨਸ਼ਨ ਯੂਨੀਅਨ ਦੇ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਪ੍ਰਿੰਸੀਪਲ ਸਕੱਤਰ ਵਿੱਤ ਨੂੰ ਇੱਕ ਪੱਤਰ ਲਿਖ ਕੇ 1/1/16 ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਮੁਲਾਜ਼ਮਾਂ ਦੀ ਕੈਟੇਗਰੀ ਵਿੱਚ ਨਾ ਗਿਣਦੇ ਹੋਏ ਪੈਨਸ਼ਨਰਾਂ ਦੀ ਕੈਟੇਗਰੀ ਵਿੱਚ ਕੰਸੀਡਰ ਕਰਦੇ ਹੋਏ ਉਹਨਾਂ ਨੂੰ ਅਪ੍ਰੈਲ 2025 ਤੋਂ ਬਕਾਏ ਦੀ ਪਹਿਲੀ ਕਿਸ਼ਤ ਸ਼ੁਰੂ ਕਰਨ ਦੀ ਮੰਗ ਕੀਤੀ ਹੈ। ਮੈਮੋਰੰਡਮ ਵਿੱਚ ਇਹ ਤਰਕ ਦਿੱਤਾ ਗਿਆ ਹੈ ਕਿ 18/2/2025 ਨੂੰ ਜਾਰੀ ਕੀਤੇ ਨੋਟੀਫਿਕੇਸ਼ਨ ਦੇ ਪਾਰਟ ਡੀ ਵਿੱਚ ਸਪਸ਼ਟ ਲਿਖਿਆ ਗਿਆ ਹੈ ਕਿ 1/1/16 ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰ ਲੀਵ ਇਨਕੈਸ਼ਮੈਂਟ ਦੇ ਹੱਕਦਾਰ ਹੋਣਗੇ ਤੇ ਜੇ ਲੀਵ ਇਨਕੈਸ਼ਮੈਂਟ ਦੇ ਉਹ ਹੱਕਦਾਰ ਹਨ ਤਾਂ ਫਿਰ ਉਹ ਪੈਨਸ਼ਨਰ ਦੀ ਕੈਟੇਗਰੀ ਵਿੱਚ ਹੀ ਆਉਂਦੇ ਹਨ। ਦੂਜਾ ਤਰਕ ਇਹ ਦਿੱਤਾ ਗਿਆ ਹੈ ਕਿ ਜਦੋਂ ਉਮਰ ਕੰਸੀਡਰ ਕਰਨ ਲਈ ਡੇਟ 1/10/2024 ਮਿੱਥੀ ਗਈ ਹੈ, ਤਾਂ ਫਿਰ 1/1/16 ਤੋਂ ਬਾਅਦ ਰਿਟਾਇਰ ਹੋਣ ਵਾਲੇ ਮੁਲਾਜ਼ਮ ਹੁਣ ਪੈਨਸ਼ਨਰ ਹੀ ਹਨ। ਇਹ ਤੋਂ ਇਲਾਵਾ ਮੁਲਾਜ਼ਮਾਂ ਨੂੰ ਤਨਖਾਹਾਂ ਆਦਿ ਦੇਣ ਲਈ HRMS system ਵਿੱਚ ਬਕਾਏ ਬਣਾਉਣ ਲਈ ਕੋਈ ਸੌਫਟਵੇਅਰ ਹੀ ਉਪਲਬਧ ਨਹੀਂ ਹੈ ਤੇ ਫਿਰ DDO ਉਹਨਾਂ ਦਾ ਬਕਾਇਆ ਬਣਾਉਣਗੇ ਵੀ ਕਿਵੇਂ? ਇਸ ਲਈ ਪੰਜਾਬ ਪੈਨਸ਼ਨ ਯੂਨੀਅਨ ਦੇ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਪ੍ਰਿੰਸੀਪਲ ਸਕੱਤਰ ਵਿੱਤ ਨੂੰ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਬੈਂਕਾਂ ਨੂੰ ਰਿਵਾਈਜ਼ਡ ਹੁਕਮ ਜਾਰੀ ਕਰਦੇ ਹੋਏ 1/1/16 ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਵੀ ਬਕਾਏ ਦੀ ਪਹਿਲੀ ਕਿਸ਼ਤ 1 ਅਪ੍ਰੈਲ 2025 ਤੋਂ ਸ਼ੁਰੂ ਕਰਨ ਲਈ ਲਿਖਿਆ ਜਾਵੇ। ਸੋ ਇਹ ਅਜਿਹੇ ਮੁਲਾਜ਼ਮਾਂ ਲਈ ਜੋ 2 ਸਾਲ ਦੀ ਐਕਸਟੈਂਸ਼ਨ ਲੈ ਕੇ 1/1/16 ਤੋਂ ਬਾਅਦ ਦਾ ਕੁਝ ਸਮਾਂ ਬਤੌਰ ਮੁਲਾਜ਼ਮ ਕੰਮ ਕਰਦੇ ਰਹੇ ਹਨ ਜਾਂ ਫਿਰ 1/1/16 ਤੋਂ ਬਾਅਦ ਰਿਟਾਇਰ ਹੋਏ ਹਨ, ਉਹਨਾਂ ਪੈਨਸ਼ਨਰਾਂ ਨੂੰ ਬਕਾਏ ਦੀ ਪਹਿਲੀ ਕਿਸ਼ਤ ਜਾਰੀ ਕੀਤੇ ਜਾਣ ਦੀ ਮਿਤੀ ਬਾਰੇ ਅਜੇ ਵੀ ਇੱਕ ਵੱਡਾ ਭੰਬਲਭੂਸਾ ਬਣਿਆ ਹੋਇਆ ਹੈ ਤੇ ਉਹਨਾਂ ਨੂੰ ਅਜੇ ਤੱਕ ਬਕਾਏ ਦੀ ਪਹਿਲੀ ਕਿਸ਼ਤ ਨਹੀਂ ਮਿਲੀ। ਇਸ ਲਈ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੂੰ ਜਲਦੀ ਫੈਸਲਾ ਲੈਂਦੇ ਹੋਏ ਬੈਂਕਾਂ ਨੂੰ ਨਵੀਆਂ ਗਾਈਡਲਾਈਨਸ ਜਾਰੀ ਕਰਦੇ ਹੋਏ ਅਜਿਹੇ ਪੈਨਸ਼ਨਰਾਂ ਨੂੰ ਵੀ 1 ਅਪ੍ਰੈਲ 2025 ਨੂੰ ਬਕਾਏ ਦੀ ਪਹਿਲੀ ਕਿਸ਼ਤ ਅਦਾ ਕਰਨੀ ਚਾਹੀਦੀ ਹੈ, ਜੋ ਕਿ ਉਹਨਾਂ ਦਾ ਬਿਲਕੁਲ ਵਾਜਬ ਹੱਕ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਵਿੱਤ ਵਿਭਾਗ ਇਸ ਮੁੱਦੇ ਨੂੰ ਕਦੋਂ ਹੱਲ ਕਰਕੇ ਇੱਕ ਵੱਡਾ ਭੰਬਲ ਭੂਸਾ ਦੂਰ ਕਰਨ ਦਾ ਯਤਨ ਕਰਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।